ਦਿਵਾਲੀ ਤੋਂ ਪਹਿਲਾਂ ਟੁੱਟੀ ਝਾੜੂ ਦਾ ਇਹ ਉਪਾਏ ਕਰ ਦੇਵੇਗਾ ਮਾਲਾਮਾਲ। ਦੋਸਤੋ, ਜਦੋਂ ਕਿਸੇ ਘਰ ਵਿੱਚ ਦਿਵਾਲੀ ਆਉਣ ਤੋਂ ਪਹਿਲਾਂ ਝਾੜੂ ਟੁੱਟਦੀ ਹੈ ਤਾਂ ਲੋਕ ਡਰ ਜਾਂਦੇ ਹਨ, ਕਹਿੰਦੇ ਹਨ ਅਸ਼ੁਭ ਹੈ, ਅਪਸ਼ਗਨ ਹੈ। ਪਰ ਜਿੱਥੇ ਲੋਕ ਅਸ਼ੁਭ ਦੇਖਦੇ ਹਨ, ਉੱਥੇ ਹੀ ਲੁਕਿਆ ਹੁੰਦਾ ਹੈ ਸਭ ਤੋਂ ਵੱਡਾ ਸ਼ੁਭ ਰਹੱਸ। ਮਾਂ ਲਕਸ਼ਮੀ ਨੂੰ ਜੇਕਰ ਬੁਲਾਉਣਾ ਹੈ ਤਾਂ ਪਹਿਲਾਂ ਇਹ ਸਮਝੋ ਕਿ ਉਹ ਉੱਥੇ ਨਹੀਂ ਜਾਂਦੀ ਜਿੱਥੇ ਸਨਮਾਨ ਨਹੀਂ ਹੁੰਦਾ, ਜਿੱਥੇ ਅਨਾਦਰ ਹੁੰਦਾ ਹੈ। ਅਤੇ ਇਹ ਟੁੱਟੀ ਝਾੜੂ ਜਿਸ ਨੂੰ ਤੁਸੀਂ ਬੇਕਾਰ ਸਮਝ ਕੇ ਬਾਹਰ ਸੁੱਟ ਦਿੰਦੇ ਹੋ, ਅਸਲ ਵਿੱਚ ਉਸੇ ਝਾੜੂ ਵਿੱਚ ਸਮਾਈ ਹੁੰਦੀ ਹੈ ਤੁਹਾਡੇ ਘਰ ਦੀ ਸਾਰੀ ਪੁਰਾਣੀ ਨਕਾਰਾਤਮਕਤਾ, ਤੁਹਾਡੇ ਸੰਘਰਸ਼, ਤੁਹਾਡਾ ਦੁਰਭਾਗ, ਤੁਹਾਡੇ ਪੁਰਾਣੇ ਕਰਜ਼ੇ, ਝਗੜੇ, ਅਪਮਾਨ, ਸਭ ਕੁਝ ਉਹ ਆਪਣੇ ਅੰਦਰ ਸਮੇਟੇ ਬੈਠੀ ਹੁੰਦੀ ਹੈ। ਦਿਵਾਲੀ ਤੋਂ ਪਹਿਲਾਂ ਜਦੋਂ ਪੂਰਾ ਘਰ ਰੋਸ਼ਨੀ ਨਾਲ ਜਗਮਗਾਉਂਦਾ ਹੈ ਤਾਂ ਮਾਂ ਲਕਸ਼ਮੀ ਦੀ ਵੀ ਆਕਾਸ਼ ਤੋਂ ਝਾਕਦੀ ਹੈ ਅਤੇ ਕਹਿੰਦੀ ਹੈ, ਚਲੋ ਦੇਖੋ ਕਿਸ ਦੇ ਘਰ ਆਵਾਂ ਇਸ ਵਾਰ, ਕਿਸ ਘਰ ਵਿੱਚ ਸਫਾਈ ਹੈ, ਕਿਸ ਘਰ ਵਿੱਚ ਸ਼ਰਧਾ ਹੈ ਅਤੇ ਕਿਸ ਘਰ ਵਿੱਚ ਸਨਮਾਨ ਹੈ। ਅਤੇ ਉੱਥੇ ਹੀ ਬੈਠਾ ਹੁੰਦਾ ਹੈ ਕੋਈ ਸਾਧਕ, ਕੋਈ ਸ਼ਰਧਾਲੂ, ਕੋਈ ਸੱਚਾ ਭਗਤ ਜੋ ਆਪਣੇ ਮਨ ਵਿੱਚ ਪ੍ਰਣ ਕਰਦਾ ਹੈ ਕਿ ਇਸ ਵਾਰ ਮਾਂ ਲਕਸ਼ਮੀ ਨੂੰ ਖਾਲੀ ਹੱਥ ਨਹੀਂ ਜਾਣ ਦਿਆਂਗਾ। ਦੋਸਤੋ, ਝਾੜੂ ਸਿਰਫ ਸਫਾਈ ਦਾ ਔਜ਼ਾਰ ਨਹੀਂ, ਉਹ ਪ੍ਰਤੀਕ ਹੈ ਉਸ ਸ਼ਕਤੀ ਦਾ ਜੋ ਬੁਰਾਈ ਨੂੰ ਕੱਢ ਕੇ ਸ਼ੁਭਤਾ ਦਾ ਮਾਰਗ ਪੇਸ਼ ਕਰਦੀ ਹੈ। ਅਤੇ ਟੁੱਟੀ ਝਾੜੂ ਜਿਸ ਨੇ ਆਪਣੇ ਜੀਵਨ ਵਿੱਚ ਇੰਨਾ ਬੋਝ ਝੱਲਿਆ ਹੈ, ਘਰ ਦੀ ਹਰ ਗੰਦਗੀ, ਹਰ ਨਕਾਰਾਤਮਕਤਾ ਨੂੰ ਆਪਣੇ ਅੰਦਰ ਸਮੇਟ ਲਿਆ, ਉਸ ਨੂੰ ਸੁੱਟ ਦੇਣਾ ਮੰਨੋ ਆਪਣੇ ਕਰਮ ਦਾ ਅਨਾਦਰ ਕਰਨਾ ਹੈ। ਜਦੋਂ ਦਿਵਾਲੀ ਆਉਣ ਤੋਂ ਪਹਿਲਾਂ ਘਰ ਦੀ ਸਾਫ਼ ਸਫਾਈ ਹੁੰਦੀ ਹੈ ਅਤੇ ਜੇਕਰ ਤੁਹਾਡੇ ਹੱਥ ਵਿੱਚ ਕੋਈ ਟੁੱਟੀ ਝਾੜੂ ਨਿਕਲ ਜਾਵੇ ਤਾਂ ਉਸ ਨੂੰ ਸੁੱਟਣਾ ਨਹੀਂ ਹੈ, ਉਸ ਨੂੰ ਸਨਮਾਨਪੂਰਵਕ ਇਕਾਂਤ ਸਥਾਨ ਤੇ ਰੱਖ ਦੇਣਾ ਹੈ ਜਿੱਥੇ ਕਿਸੇ ਦੀ ਨਜ਼ਰ ਨਾ ਪਵੇ, ਕਿਸੇ ਦਾ ਪੈਰ ਨਾ ਪਵੇ, ਕਿਉਂਕਿ ਉਹੀ ਝਾੜੂ ਤੁਹਾਡੇ ਘਰ ਦੀਆਂ ਪੁਰਾਣੀਆਂ ਬੁਰਾਈਆਂ ਨੂੰ ਸੋਖ ਕੇ ਬੈਠੀ ਹੁੰਦੀ ਹੈ। ਦੋਸਤੋ, ਦਿਵਾਲੀ ਤੋਂ ਸੱਤ ਦਿਨ ਪਹਿਲਾਂ ਇੱਕ ਗੁਪਤ ਉਪਾਅ ਹੈ। ਉਹ ਉਪਾਅ ਕਿਸੇ ਨੂੰ ਦੱਸਣਾ ਨਹੀਂ, ਕਿਸੇ ਨੂੰ ਦਿਖਾਉਣਾ ਨਹੀਂ, ਬਸ ਸੱਚੇ ਮਨ ਨਾਲ, ਸੱਚੀ ਸ਼ਰਧਾ ਨਾਲ ਕਰਨਾ ਹੈ। ਸ਼ਾਮ ਦਾ ਸਮਾਂ ਚੁਣਨਾ ਹੈ ਜਦੋਂ ਸੂਰਜ ਛਿਪ ਜਾਵੇ, ਜਦੋਂ ਘਰ ਦਾ ਰੌਲਾ ਸ਼ਾਂਤ ਹੋ ਜਾਵੇ, ਜਦੋਂ ਮਨ ਵਿੱਚ ਸੰਨਾਟਾ ਹੋਵੇ ਅਤੇ ਦਿਲ ਵਿੱਚ ਆਸਥਾ ਹੋਵੇ। ਉਹੀ ਸਮਾਂ ਸਭ ਤੋਂ ਸ਼ੁੱਧ ਸ਼ੁਭ ਹੁੰਦਾ ਹੈ। ਉਸ ਵਕਤ ਤੁਹਾਨੂੰ ਆਪਣੀ ਟੁੱਟੀ ਝਾੜੂ ਲੈਣੀ ਹੈ। ਜੇਕਰ ਟੁੱਟੀ ਨਾ ਹੋਵੇ ਤਾਂ ਜੋ ਝਾੜੂ ਰੋਜ਼ ਵਰਤ ਵਿੱਚ ਆਉਂਦੀ ਹੈ ਉਹੀ ਲੈ ਲਓ। ਉਸ ਝਾੜੂ ਦੇ ਹੇਠਾਂ ਇੱਕ ਲਾਲ ਕੱਪੜਾ ਰੱਖੋ ਜਿਸ ਵਿੱਚ ਤੁਸੀਂ ਇੱਕ ਛੋਟੀ ਛੋਟੀ ਚੀਜ਼ਾਂ ਬੰਨ੍ਹ ਰੱਖੀਆਂ ਹੋਣ। ਇੱਕ ਅਕਸ਼ਤ ਚੋਲ ਦਾ ਦਾਣਾ, ਇੱਕ ਛੋਟਾ ਸਿੱਕਾ, ਇੱਕ ਛੋਟਾ ਜਿਹਾ ਕੁਮਕੁਮ, ਇੱਕ ਲਾਲ ਧਾਗਾ ਅਤੇ ਇੱਕ ਛੋਟੀ ਤੁਲਸੀ ਦੀ ਪੱਤੀ। ਇਹ ਚੀਜ਼ਾਂ ਮਾਮੂਲੀ ਦਿਖਦੀਆਂ ਹਨ, ਪਰ ਇਹਨਾਂ ਦਾ ਅਰਥ ਬਹੁਤ ਡੂੰਘਾ ਹੈ। ਅਕਸ਼ਤ ਦਾ ਅਰਥ ਹੈ ਪੂਰਨਤਾ। ਜਦੋਂ ਕਦੇ ਜੋ ਕਦੇ ਟੁੱਟਦਾ ਨਾ ਹੋਵੇ। ਸਿੱਕਾ ਹੈ ਮਾਂ ਲਕਸ਼ਮੀ ਦਾ ਪ੍ਰਤੀਕ, ਕੁਮਕੁਮ ਹੈ ਉਹਨਾਂ ਦੇ ਚਰਨਾਂ ਦਾ ਗਹਿਣਾ ਅਤੇ ਲਾਲ ਕੱਪੜਾ ਹੈ ਸਮਰਪਣ, ਭਗਤੀ ਅਤੇ ਵਿਸ਼ਵਾਸ ਦਾ ਪ੍ਰਤੀਕ। ਇਹਨਾਂ ਸਭ ਨੂੰ ਇਕੱਠੇ ਰੱਖ ਕੇ ਇੱਕ ਪੋਟਲੀ ਬਣਾ ਲਓ। ਹੁਣ ਇਸ ਪੋਟਲੀ ਨੂੰ ਉਸ ਝਾੜੂ ਦੇ ਹੇਠਾਂ ਰੱਖ ਦੇਣਾ। ਝਾੜੂ ਨੂੰ ਸਿੱਧਾ ਨਹੀਂ ਰੱਖਣਾ ਹੈ। ਝਾੜੂ ਨੂੰ ਜ਼ਮੀਨ ਤੇ ਇਸ ਤਰ੍ਹਾਂ ਰੱਖੋ ਕਿ ਉਸ ਦਾ ਸਿਰ ਘਰ ਦੇ ਅੰਦਰ ਵੱਲ ਰਹੇ ਅਤੇ ਧਿਆਨ ਰਹੇ ਕਿਸੇ ਨੂੰ ਇਸ ਦੀ ਭਿਣਕ ਵੀ ਨਾ ਲੱਗੇ। ਇਹ ਉਪਾਅ ਜਿੰਨਾ ਗੁਪਤ ਰਹੇਗਾ, ਓਨਾ ਫਲਦਾਈ ਹੋਵੇਗਾ। ਹੁਣ ਉਸ ਸਮੇਂ ਜਦੋਂ ਦੀਪਕ ਦੀ ਲੋ ਹਿਲ ਰਹੀ ਹੋਵੇ ਅਤੇ ਮਨ ਸਥਿਰ ਹੋਵੇ, ਤੁਸੀਂ ਹੌਲੀ-ਹੌਲੀ ਮਾਂ ਲਕਸ਼ਮੀ ਦਾ ਧਿਆਨ ਕਰੋ ਤੇ ਕਹੋ, ਮਾਂ ਲਕਸ਼ਮੀ, ਮੇਰੇ ਘਰ ਵਿੱਚ ਪ੍ਰਵੇਸ਼ ਕਰੋ। ਮੇਰੀ ਝਾੜੂ ਤੋਂ ਜੋ ਨਕਾਰਾਤਮਕਤਾ ਨਿਕਲੀ ਹੈ, ਉਸ ਨੂੰ ਆਪਣੇ ਚਰਨਾਂ ਵਿੱਚ ਦੀ ਧੂੜ ਬਣਾ ਦਿਓ। ਮੇਰੀ ਮਿਹਨਤ ਨੂੰ ਸਾਰਥਕ ਕਰੋ। ਮੇਰੇ ਪਰਿਵਾਰ ਵਿੱਚ ਸੁੱਖ, ਖੁਸ਼ਹਾਲੀ ਅਤੇ ਆਨੰਦ ਦਾ ਵਾਸ ਕਰੋ। ਅਤੇ ਹੁਣ ਤਿੰਨ ਵਾਰ ਲਾਲ ਧਾਗਾ ਝਾੜੂ ਤੇ ਬੰਨ੍ਹਣਾ ਹੈ। ਹਰ ਵਾਰ ਗੰਢ ਬੰਨ੍ਹਦੇ ਸਮੇਂ ਮਨ ਵਿੱਚ ਕਹਿਣਾ ਹੈ, ਹੇ ਮਾਤਾ, ਮੇਰੀ ਇੱਕ ਚਿੰਤਾ ਤੁਹਾਡੇ ਤੇ ਛੱਡਦਾ ਹਾਂ। ਪਹਿਲੀ ਗੰਢ ਧਨ ਦੀ ਚਿੰਤਾ, ਦੂਜੀ ਗੰਢ ਪਰਿਵਾਰ ਦੀ ਚਿੰਤਾ, ਤੀਜੀ ਗੰਢ ਮਨ ਦੀ ਚਿੰਤਾ। ਅਤੇ ਜਦੋਂ ਤੀਜੀ ਗੰਢ ਬੰਨ੍ਹ ਲਓ ਤਾਂ ਇੱਕ ਦੀਪਕ ਜਗਾ ਕੇ ਉਸ ਦੇ ਸਾਹਮਣੇ ਆਪਣੇ ਦੋਨੋਂ ਹੱਥ ਜੋੜ ਕੇ ਪ੍ਰਣਾਮ ਕਰੋ। ਹੁਣ ਝਾੜੂ ਨੂੰ ਰਾਤ ਭਰ ਉੱਥੇ ਹੀ ਪਿਆ ਰਹਿਣ ਦੇਣਾ ਹੈ, ਕਿਸੇ ਨੂੰ ਛੂਹਣ ਨਾ ਦੇਣਾ, ਉਸਦੇ ਕੋਲ ਕੋਈ ਬੋਲੇ ਵੀ ਨਾ। ਉਹ ਰਾਤ ਝਾੜੂ ਦੀ ਨਹੀਂ, ਸਾਧਨਾ ਦੀ ਹੁੰਦੀ ਹੈ। ਅਤੇ ਫਿਰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਕੇ ਉਸ ਲਾਲ ਕੱਪੜੇ ਨੂੰ ਖੋਲੋ, ਉਸ ਲਾਲ ਕੱਪੜੇ ਨੂੰ ਖੋਲੋ। ਉਸ ਵਿੱਚ ਜੋ ਸਿੱਕਾ ਹੈ, ਅਕਸ਼ਤ ਹੈ, ਉਸ ਨੂੰ ਆਪਣੇ ਧਨ ਸਥਾਨ ਤੇ ਰੱਖੋ, ਤਿਜੋਰੀ ਵਿੱਚ, ਮੰਦਰ ਵਿੱਚ ਜਾਂ ਜਿੱਥੇ ਤੁਸੀਂ ਆਪਣਾ ਧਨ ਰੱਖਦੇ ਹੋ। ਝਾੜੂ ਨੂੰ ਫਿਰ ਵਾਪਸ ਆਪਣੀ ਜਗ੍ਹਾ ਤੇ ਰੱਖ ਦਿਓ, ਨਾ ਸੁੱਟੋ, ਨਾ ਪੈਰ ਲਗਾਓ। ਹੁਣ ਉਹ ਝਾੜੂ ਤੁਹਾਡੇ ਘਰ ਦੀ ਰੱਖਿਆ ਕਰ ਰਹੀ ਹੈ। ਹੁਣ ਬਸ ਸਿਰਫ ਸਫਾਈ ਦਾ ਸਾਧਨ ਨਹੀਂ, ਉਹ ਮਾਂ ਲਕਸ਼ਮੀ ਦੀ ਕਿਰਪਾ ਦੀ ਡੋਰੀ ਬਣ ਚੁੱਕੀ ਹੈ। ਯਾਦ ਰੱਖਣਾ, ਇਹ ਉਪਾਅ ਕਿਸੇ ਨੂੰ ਹਰਾਉਣ ਲਈ ਨਹੀਂ ਹੈ, ਇਹ ਉਪਾਅ ਖੁਦ ਨੂੰ ਉਠਾਉਣ ਲਈ ਹੈ। ਇਹ ਉਪਾਅ ਕਿਸੇ ਤੋਂ ਖੋਏ ਗਏ ਸੁੱਖ ਲਈ ਨਹੀਂ, ਬਲਕਿ ਆਪਣੀ ਮਿਹਨਤ ਨਾਲ ਕਮਾਏ ਸਨਮਾਨ ਲਈ ਹੈ। ਅਤੇ ਮਾਂ ਲਕਸ਼ਮੀ ਉਸੇ ਘਰ ਵਿੱਚ ਸਥਾਈ ਨਿਵਾਸ ਕਰਦੀ ਹੈ ਜਿੱਥੇ ਮਿਹਨਤ ਹੁੰਦੀ ਹੈ, ਸਨਮਾਨ ਹੁੰਦਾ ਹੈ ਤੇ ਮਨ ਪਵਿੱਤਰ ਹੁੰਦਾ ਹੈ। ਦੋਸਤੋ, ਜਦੋਂ ਇਹ ਉਪਾਅ ਪੂਰਾ ਕਰ ਲਓ ਤਾਂ ਉਸ ਤੋਂ ਬਾਅਦ ਮਾਂ ਲਕਸ਼ਮੀ ਸੰਕੇਤ ਵੀ ਦਿੰਦੀ ਹੈ। ਕਦੇ ਕੋਈ ਪੁਰਾਣਾ ਰੁਕਿਆ ਕੰਮ ਬਣ ਜਾਂਦਾ ਹੈ, ਕਦੇ ਕਿਸੇ ਤੋਂ ਮਦਦ ਮਿਲਣ ਲੱਗਦੀ ਹੈ, ਕਦੇ ਅਚਾਨਕ ਕੁਝ ਪੈਸੇ ਆ ਜਾਂਦੇ ਹਨ ਅਤੇ ਕਦੇ ਮਨ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਉਤਰ ਆਉਂਦੀ ਹੈ। ਉਹ ਸੰਕੇਤ ਹੈ ਕਿ ਮਾਂ ਨੇ ਤੁਹਾਡੀ ਪ੍ਰਾਰਥਨਾ ਸੁਣ ਲਈ। ਝਾੜੂ ਦੀਆਂ ਟੁੱਟੀਆਂ ਡੰਡੀਆਂ ਜੀਵਨ ਦਾ ਪ੍ਰਤੀਕ ਹੈ। ਟੁੱਟ ਕੇ ਵੀ ਸੇਵਾ ਕਰਨਾ, ਬਿਖਰ ਕੇ ਵੀ ਸਫਾਈ ਕਰਨਾ, ਇਹੀ ਤਾਂ ਸਾਧਨਾ ਹੈ।
ਇਸ ਲਈ ਮਾਂ ਲਕਸ਼ਮੀ ਉਸੇ ਸਾਧਕ ਨੂੰ ਆਸ਼ੀਰਵਾਦ ਦਿੰਦੀ ਹੈ ਜੋ ਟੁੱਟੀਆਂ ਚੀਜ਼ਾਂ ਵਿੱਚ ਵੀ ਸਨਮਾਨ ਖੋਜ ਲੈਂਦਾ ਹੈ। ਇਹ ਉਪਾਅ ਤੁਹਾਡੇ ਜੀਵਨ ਦੀ ਮਿੱਟੀ ਨੂੰ ਝਾੜੇਗਾ, ਤੁਹਾਡੇ ਦੁੱਖਾਂ ਨੂੰ ਉਡਾਏਗਾ, ਤੁਹਾਡੇ ਘਰ ਵਿੱਚ ਉਹ ਪ੍ਰਕਾਸ਼ ਭਰੇਗਾ ਜੋ ਸਿਰਫ ਦੀਪਕ ਨਾਲ ਨਹੀਂ, ਵਿਸ਼ਵਾਸ ਨਾਲ ਚੱਲਦਾ ਹੈ। ਅਤੇ ਜਦੋਂ ਦਿਵਾਲੀ ਦੀ ਰਾਤ ਨੂੰ ਦੀਪਕ ਜਗਾਓਗੇ ਤਾਂ ਮੰਨੋ ਮਨੋਂ ਕਹਿਣਾ, ਮਾਂ ਲਕਸ਼ਮੀ, ਇਹ ਰੋਸ਼ਨੀ ਤੁਹਾਡੇ ਚਰਨਾਂ ਵਿੱਚ ਸਮਰਪਿਤ ਹੈ। ਤੁਹਾਡੇ ਬਿਨਾਂ ਕੋਈ ਰੋਸ਼ਨੀ ਨਹੀਂ ਟਿਕਦੀ ਅਤੇ ਤੁਹਾਡੇ ਨਾਲ ਕੋਈ ਅੰਧਕਾਰ ਨਹੀਂ ਰਹਿੰਦਾ। ਇਹੀ ਉਹ ਰਹੱਸ ਹੈ ਟੁੱਟੀ ਝਾੜੂ ਦਾ, ਟੁੱਟੀਆਂ ਉਮੀਦਾਂ ਦਾ ਅਤੇ ਟੁੱਟੇ ਹਾਲਾਤਾਂ ਦਾ। ਜੋ ਇਨਸਾਨ ਇਹਨਾਂ ਨੂੰ ਸਨਮਾਨ ਦੇਣਾ ਸਿੱਖ ਲੈਂਦਾ ਹੈ, ਉਹ ਆਪਣੇ ਭਾਗ ਨੂੰ ਸਵਾਰਨਾ ਵੀ ਸਿੱਖ ਜਾਂਦਾ ਹੈ। ਤਾਂ ਦੋਸਤੋ, ਇਹ ਸਨ ਦਿਵਾਲੀ ਤੇ ਧਿਆਨ ਰੱਖਣ ਵਾਲੀਆਂ ਗੱਲਾਂ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।